ਚਾਰ ਹਫ਼ਤਿਆਂ ਅੰਦਰ ਪੰਜਾਬ 'ਚੋਂ ਨਸ਼ਾ ਖਤਮ ਕਰਨ ਦੇ ਦਾਅਵਿਆਂ ਨਾਲ ਸੱਤਾ 'ਚ ਆਈ Congress ਕਿਵੇਂ ਪੰਜਾਬ ਨੂੰ ਨਸ਼ਾ ਮੁਕਤ ਕਰੇਗੀ, ਇਸ ਦਾ ਖੁਲਾਸਾ Ludhiana ਤੋਂ ਐਮਪੀ ਰਵਨੀਤ ਬਿੱਟੂ ਨੇ ਕਰ ਦਿੱਤਾ ਹੈ। ਆਓ ਉਹਨਾਂ ਦੇ ਮੂੰਹੋਂ ਹੀ ਸੁਣਦੇ ਹਾਂ Congress ਦੀ planning.
ਤੇ ਇਸ ਗੱਲ ਦਾ ਕਿਹਨੂੰ ਸਰਕਾਰ ਨੂੰ ਪਤਾ ਨਹੀਂ ਵੀ ਮੇਨ ਬੰਦਾ ਸਰਗਨਾ ਕਿਹੜਾ ਹੈ। ਜਿੱਦਣ ਉਹਨੂੰ ਕਾਬੂ ਕਰ ਲਿਆ, ਚਾਹੇ ਹਫ਼ਤੇ 'ਚ ਕਰ ਲਓ, ਚਾਹੇ ਦੋ ਦਿਨ 'ਚ ਕਰ ਲਓ, ਉਦਣ ਹੀ ਅੱਧਾ ਨਸ਼ੇ ਦਾ ਕੰਮ ਆ ਜਿਹੜਾ ਖਤਮ ਹੋ ਜਾਊਗਾ। ਉਦੋਂ ਬਾਅਦ ਜਿਹੜੇ ਥਾਣੇ ਨੇ, ਜਿਹੜੇ ਅਫਸਰ ਨੇ, ਐਡਮਿਨਿਸਟ੍ਰੇਸ਼ਨ ਆ, ਉਹਨਾਂ ਤੇ ਕੰਡਕਟ ਸਭ ਤੋਂ ਵੱਧ ਸਖਤੀ ਕੀਤੀ ਜਾਊਗੀ ਵੀ ਜੇ ਤੁਹਾਡੇ ਥਾਣੇ 'ਚ ਕੋਈ ਦੇਖ ਲਿਆ ਕੋਈ ਨਸ਼ਾ ਵੇਚਣ ਵਾਲਾ, ਚਿੱਟੇ ਵਾਲਾ, ਜੇ ਨੇੜੇ ਸੌ ਮੀਟਰ ਵੀ ਕਿਸੇ ਨੇ ਦੇਖ ਲਿਆ ਤਾਂ ਉਹਦੀ ਜ਼ਿੰਮੇਵਾਰੀ ਤੁਹਾਡੀ ਹੋਊ। ਕੋਈ ਲੱਭਣਾ ਨਹੀਂਗਾ ਨਸ਼ੇ ਵਾਲਾ। ਇਹ ਵਿਕਾਉਂਦੇ ਕੌਣ ਨੇ? ਇਹ ਤਾਂ ਬਾਦਲ ਹੋਣੀ, ਮਜੀਠੀਆ ਹੋਣੀ ਵਿਕਾਉਂਦੇ ਸੀ। ਜਦੋਂ ਇਹ ਹੁਣ ਲੋਕਾਂ ਨੇ ਤੋਰ ਤੇ ਨਸ਼ਾ ਬੰਦ ਹੋ ਜਾਣਾ ਆਪਣੇ ਆਪ।
ਇਸ ਦੇ ਨਾਲ ਹੀ ਰਵਨੀਤ ਬਿੱਟੂ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਣੋਂ ਵੀ ਨਹੀਂ ਭੁੱਲੇ।
ਲੋਕਾਂ ਨੇ ਇਹ ਗੱਲ ਸਮਝੀ ਵੀ ਇਹ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੇ ਪੰਜਾਬ ਨੂੰ ਵੰਡਣਾ ਚਾਹੁੰਦੀ ਹੈ। ਖਾਲਿਸਤਾਨੀਆਂ ਦੇ, ਅੱਤਵਾਦੀਆਂ ਦੇ ਘਰੇ ਇਹ ਰਹਿੰਦੇ ਆ, ਉਹਨਾਂ ਨਾਲ ਇਹ ਸਲਾਹ ਮਸ਼ਵਰਾ ਕਰਦੇ ਆ, ਉਹਨਾਂ ਦੀ ਲਾਈਨ ਤੇ ਚੱਲਦੇ ਆ, ਤੇ ਉਸ ਲਾਈਨ ਨੂੰ ਦੇਖਦੇ ਹੋਏ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਜਿਹੜਾ ਇੱਕ ਫੰਡਾਮੈਂਟਲ ਚਿਹਰਾ ਪੰਜਾਬ ਸੀ ਉਹਨੂੰ ਰਿਜੈਕਟ ਕੀਤਾ।
ਹਾਲਾਂਕਿ ਰਵਨੀਤ ਬਿੱਟੂ ਜਲਾਲਾਬਾਦ ਤੋਂ ਚੋਣ ਹਾਰ ਗਏ ਨੇ, ਪਰ Congress ਦੀ ਸ਼ਾਨਦਾਰ ਜਿੱਤ ਲਈ ਉਹਨਾਂ ਪੰਜਾਬ ਦੀ ਜਨਤਾ ਦਾ ਧੰਨਵਾਦ ਕੀਤਾ। Ludhiana ਤੋਂ ਨਰਿੰਦਰ ਮਹਿੰਦਰੂ, Jagbani ਟੀਵੀ।